ਦੋਸਤੋ, ਸਤਿ ਸ੍ਰੀ ਅਕਾਲ। ਮੈਂ ਮਨਜਿੰਦਰ ਸਿੰਘ ਸਰੌਦ। ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਦੇ ਲਈ ਸੂਬਾ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਅਤੇ ਚਿੰਤਕਾਂ ਵੱਲੋਂ ਅਕਸਰ ਇੱਕ ਗੱਲ ਨੂੰ ਲੈ ਕੇ ਵੱਡੇ ਪੱਧਰ ਤੇ ਚਰਚਾ ਕੀਤੀ ਜਾਂਦੀ ਹੈ ਕਿ ਕਿਵੇਂ ਨਾ ਕਿਵੇਂ ਪੰਜਾਬ ਦੇ ਵਾਤਾਵਰਨ ਨੂੰ ਹੈ ਜਿਹੜਾ ਉਹ ਬਚਾਇਆ ਜਾਵੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅਜਿਹੇ ਕਾਰਨ ਬਣੇ ਨੇ ਕਿ ਪੰਜਾਬ ਦਾ ਜਿਹੜਾ ਵਾਤਾਵਰਨ ਹੈ ਉਹ ਬੁਰੀ ਤਰ੍ਹਾਂ ਪਲੀਤ ਹੋ ਚੁੱਕਿਆ ਹੈ। ਚਾਰੇ ਪਾਸੇ ਧੂੰਏਂ ਦੀ ਪਰਤ ਹੈ ਜਿਹੜੀ ਉਹ ਆਹ ਮਹੀਨਿਆਂ ਦੇ ਵਿੱਚ ਆ ਕੇ ਛਾ ਜਾਂਦੀ ਹੈ ਅਸਮਾਨ ਤੇ। ਸੋ ਇਸੇ ਗੱਲ ਨੂੰ ਲੈ ਕੇ ਵਾਤਾਵਰਨ ਪ੍ਰੇਮੀ ਅਕਸਰ ਗਿਲਾ ਕਰਦੇ ਰਹਿੰਦੇ ਨੇ ਕਿ ਜੀ ਝੋਨੇ ਦੀ ਪਰਾਲੀ ਹੈ ਜਿਹੜੀ, ਉਹਦੀ ਅੱਗ ਹੈ, ਇਸ ਮਾਮਲੇ ਦੇ ਵਿੱਚ ਵੱਡਾ ਰੋਲ ਹੈ ਵਾਤਾਵਰਨ ਨੂੰ ਵਿਗਾੜਨ ਦੇ ਵਿੱਚ ਝੋਨੇ ਦੀ ਪਰਾਲੀ ਦਾ। ਸੋ ਇਸੇ ਗੱਲ ਨੂੰ ਲੈ ਕੇ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਪਿਛਲੇ ਲੰਬੇ ਸਮੇਂ ਤੋਂ ਲੱਗੀਆਂ ਹੋਈਆਂ ਸਨ ਕਿ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਤੋਂ ਰੋਕਿਆ ਜਾਵੇ। ਸੋ ਇਹਦੇ ਵਿੱਚ ਇੱਕ ਗੱਲ ਖਾਸ ਹੈ ਵੀ ਅਜਿਹੇ ਕਈ ਕਿਸਾਨ ਨੇ ਸਿਰੜੇ ਅਤੇ ਅਗਾਂਹ ਵਧੂ ਜਿਹੜੇ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਨੇ ਔਰ ਉਹਨਾਂ ਵੱਲੋਂ ਕਣਕ ਦੀ ਜਿਹੜੀ ਬਿਜਾਈ ਹੈ ਉਹ ਜ਼ੀਰੋ ਡਰਿਲ, ਸੁਪਰ ਸੀਡਰ ਜਾਂ ਰੋਟਾਵੇਟਰ ਵਗੈਰਾ ਦੇ ਨਾਲ ਹੈ ਜਿਹੜੀ ਉਹ ਕੀਤੀ ਜਾਂਦੀ ਹੈ ਔਰ ਕਣਕ ਬੜੀ ਵਧੀਆ ਹਰੀ ਵੀ ਹੁੰਦੀ ਹੈ। ਸੋ ਜੇ ਮੈਂ ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਦਿਖਾਵਾਂ ਵੀ ਇਹਨਾਂ ਖੇਤਾਂ ਦੇ ਵਿੱਚ ਜ਼ੀਰੋ ਡਰਿਲ ਦੇ ਨਾਲ ਜਿਹੜੀ ਬੀਜੀ ਹੋਈ ਕਣਕ ਹੈ ਉਹ ਬਿਲਕੁਲ ਹਰੀ ਹੋ ਚੁੱਕੀ ਹੈ। ਸੋ ਵਧਾਈ ਦੇ ਹੱਕਦਾਰ ਨੇ ਤੇ ਇਹਨਾਂ ਕਿਸਾਨਾਂ ਦੀ ਸਿਫਤ ਵੀ ਕਰਨੀ ਬਣਦੀ ਹੈ, ਉਹਨਾਂ ਨੂੰ ਮਿਲਵਾ ਵੀ ਦਿੰਦੇ ਹਾਂ। ਮੇਰੇ ਨਾਲ ਇਸ ਸਮੇਂ ਮੌਜੂਦ ਨੇ ਜਥੇਦਾਰ ਸ਼ੇਰ ਸਿੰਘ ਭੋਗੀਵਾਲ, ਉੱਘੇ ਸਮਾਜ ਸੇਵੀ ਵੀ ਨੇ ਔਰ ਚੰਗੀ ਖੇਤੀ ਹੈ ਜਿਹੜੀ ਉਹ ਵੀ ਕਰਦੇ ਨੇ। ਸੋ ਉਹਨਾਂ ਦੇ ਨਾਲ ਨੇ ਗੁਰਜੀਤ ਸਿੰਘ ਸਿੱਧੂ ਬਘਰੌਲ, ਜੋ ਸਹਿਕਾਰੀ ਮੰਡੀਕਰਨ ਸਭਾ ਮਲੇਰਕੋਟਲਾ ਦੇ ਉਪ ਚੇਅਰਮੈਨ ਨੇ। ਜਥੇਦਾਰ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਵਾਤਾਵਰਨ ਨੂੰ ਬਚਾਉਣ ਦਾ ਜਿਹੜਾ ਉਪਰਾਲਾ ਹੈ ਤੁਸੀਂ ਉਹ ਪਿਛਲੇ ਲੰਬੇ ਸਮੇਂ ਤੋਂ ਕਰ ਰਹੇ ਹੋ, ਇਹ ਠੀਕ ਢੰਗ ਹੈ ਜ਼ੀਰੋ ਡਰਿਲ ਵਗੈਰਾ ਜਾਂ ਜਿਹੜੀਆਂ ਹੋਰ ਨਵੀਂ ਖੇਤੀ ਮਸ਼ੀਨਰੀ ਆ ਉਹਦੇ ਨਾਲ ਕਣਕ ਦੀ ਬਿਜਾਈ ਹੈ ਜਿਹੜੀ ਉਹ ਕੀਤੀ ਜਾਂਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਵਾਤਾਵਰਨ ਨੂੰ ਬਚਾਉਣ ਵਾਸਤੇ ਜ਼ੀਰੋ ਡਰਿਲ ਵਗੈਰਾ ਜਾਂ ਮਸ਼ੀਨਰੀ ਜੋ ਵੀ ਗੌਰਮੈਂਟ ਨੇ ਪ੍ਰਬੰਧ ਕੀਤੀ ਹੈ ਜਾਂ ਸੁਸਾਇਟੀਆਂ ਦੇ ਰਾਹੀਂ ਵੀ ਆਈ ਹੈ, ਉਹਦੇ ਰਾਹੀਂ ਕਿਸਾਨਾਂ ਨੂੰ ਹੱਦ ਤੋਂ ਵੱਧ ਇਹੋ ਜਿਹੀ ਸਹੂਲਤ ਮਿਲੀ ਆ, ਕੋਈ ਅੱਗ ਲਾਉਣ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਰਿਹਾ। ਤਕਰੀਬਨ ਦੂਰ ਨੇੜੇ ਦਾ ਪਤਾ ਨਹੀਂ, ਪਰ ਮੇਰੇ ਆਲੇ ਦੁਆਲੇ ਇੱਥੋਂ 2-2, 4-4 ਕਿਲੋਮੀਟਰ ਦੇ ਵਿੱਚ ਕੋਈ ਵੀ ਇਹੋ ਜਿਹਾ ਹੈ ਨਹੀਂ ਜਾਂ ਉਹਨੂੰ ਗੱਠਾਂ ਬਣਾ ਕੇ ਚੁਕਾ ਦਿੰਦੇ ਨੇ ਪਰਾਲੀ, ਜਾਂ ਉਹ ਕਿਸੇ ਕਿਸਮ ਦੀ ਉਹਨੂੰ ਪਲਸਰ ਕਰਕੇ ਜ਼ੀਰੋ ਡਰਿਲ ਸੁਪਰ ਸੀਡਰ ਨਾਲ ਬੀਜ ਕੇ, ਹੈਪੀ ਸੀਡਰ ਨਾਲ ਬੀਜ ਕੇ, ਇਹੋ ਜਿਹੀ ਬਿਜਾਈ ਹੁੰਦੀ ਆ। ਅੱਜ ਅਸੀਂ ਉਸ ਖੇਤ ਦੇ ਵਿੱਚ ਖੜ੍ਹੇ ਆ, ਮੇਰਾ ਆਪਦਾ ਬੀਜਿਆ ਹੋਇਆ। ਤੇ ਝੋਨਾ ਵੀ ਬਹੁਤ ਨਿਕਲਿਆ, ਉਸ ਤੋਂ ਬਾਅਦ ਕਣਕ ਵੀ ਬਹੁਤ ਵਧੀਆ ਬਿਜਾਈ ਹੁੰਦੀ ਆ। ਹੁਣ ਅੱਜ ਇਸ ਕਣਕ ਦੇ ਵਿੱਚ ਜਿੱਥੇ ਬੀਜੀ ਹੋਈ ਆ, ਇਹ ਹਰੀ ਖੜ੍ਹੀ ਆ, ਅਸੀਂ ਜਿੱਥੇ ਅੱਜ ਖੜ੍ਹੇ ਆ। ਤੇ ਸਾਨੂੰ ਇਹ ਆਲੇ ਦੁਆਲੇ ਦਾ ਮੌਸਮ ਵੀ ਵਧੀਆ ਲੱਗਦਾ ਤੇ ਕੋਈ ਇੰਨਾ ਧੂੰਏਂ ਦਾ ਹੈ ਵੀ ਹੈ ਨਹੀਂ। ਤੇ
ਧੂੰਏਂ ਦੀ ਪਰਤ ਵੀ ਨਹੀਂ ਚੜ੍ਹਦੀ ਜੇਕਰ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ।
ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਛਿੱਕਾਂ ਜਾਂ ਨਜ਼ਲਾ ਜ਼ੁਕਾਮ ਧੂੰਏਂ ਨਾਲ ਹੁੰਦਾ ਸੀ, ਉਹ ਤੋਂ ਵੀ ਬਹੁਤ ਰਾਹਤ ਹੈ।
ਤੇ ਤੁਸੀਂ ਇਹਨੂੰ ਪਾਸ ਮੰਨਦੇ ਹੋ ਵੀ ਜਿਹੜੀ ਬਿਜਾਈ ਇਦਾਂ ਕੀਤੀ ਜਾਂਦੀ ਹੈ?
ਜੀ, ਬਿਲਕੁਲ ਪਾਸ ਹੈ। ਇਹਦੇ ਚ ਖਾਦ ਦਾ ਵੀ ਬਹੁਤ ਰੋਲ ਆ, ਇਹ ਜੋ ਹੈਗੀ ਆ ਇਹਨੂੰ ਮਿਲਦਾ ਜ਼ਮੀਨ ਨੂੰ ਇਹਦੇ ਚੋਂ।
ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਬੀਜਦੇ ਆਉਂਦੇ ਨੇ, ਉਹ ਵੀ ਕਾਫੀ ਹੱਦ ਤੱਕ ਮੇਰਾ ਖਿਆਲ ਕਹਿੰਦਾ ਵੀ ਸਹਿਮਤ ਨੇ।
ਹੋ ਗਏ ਜੀ, ਮੈਂ ਅੱਗ ਨਹੀਂ ਲਾਈ ਆਪਦੇ ਖੇਤ ਦੇ ਵਿੱਚ ਕਦੇ।
ਅੱਛਾ। ਚੇਅਰਮੈਨ ਸਾਹਿਬ, ਤੁਹਾਡਾ ਕੀ ਕਹਿਣਾ ਹੈ ਵਾਤਾਵਰਨ ਨੂੰ ਬਚਾਉਣ ਦੇ ਲਈ ਜਿਹੜੇ ਕਿਸਾਨ ਭਾਈਚਾਰਿਆਂ ਦਾ ਇਹ ਤਰੀਕਾ ਹੈ, ਇਹ ਠੀਕ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਕਹਿੰਦੇ ਜੀ ਵੀ ਜਿਹੜਾ ਵਾਤਾਵਰਨ ਆ ਨਾ, ਵਾਤਾਵਰਨ ਬਹੁਤ ਜ਼ਰੂਰੀ ਆ ਆਪਣੇ ਬੱਚਿਆਂ ਵਾਸਤੇ ਜੀ, ਆਪਣੇ ਸਮਾਜ ਵਾਸਤੇ। ਮਤਲਬ ਵਾਤਾਵਰਨ ਬਹੁਤ ਜ਼ਰੂਰੀ ਆ ਵੀ ਆਪਣਾ ਉਹਨੂੰ ਬਚਾ ਕੇ ਰੱਖੀਏ। ਤੇ ਜਿਹੜੇ ਵੀ CMS ਆਪਣਾ ਜਾਂ ਜਿਹੜੀ ਰੇਹ ਵਾਲੀ ਸੁਸਾਇਟੀਆਂ ਨੇ ਖਾਦ ਵਾਲੀਆਂ, ਇਹਨਾਂ 'ਚ ਕਾਫੀ ਜ਼ਿਆਦਾ ਸੰਦ ਆਉਂਦੇ ਨੇ, ਇਹੋ ਜਿਹੇ ਔਜ਼ਾਰ ਆਉਂਦੇ ਨੇ, ਜਿਹੜਾ ਆਪਾਂ ਇਹ ਤੋਂ ਇਹਨੂੰ ਬਚਾ ਸਕਦੇ ਹਾਂ ਆਪਾਂ ਇਹਨੂੰ, ਵਾਤਾਵਰਨ ਨੂੰ ਬਹੁਤ ਇਹ ਤੋਂ ਲਾਹਾ ਲੈਣਾ ਚਾਹੀਦਾ ਆਪਣੇ cooperative, ਜਿਹੜੇ cooperative ਅਦਾਰੇ ਨੇ, ਇਹਨਾਂ ਤੋਂ ਲਾਹਾ ਲਓ ਆਪਾਂ ਤੇ ਆਪਾਂ ਇਹਨੂੰ ਵਾਤਾਵਰਨ ਨੂੰ ਬਚਾ ਸਕਦੇ ਹਾਂ। ਬਹੁਤ ਵਧੀਆ ਵਧੀਆ ਗੱਲ ਆ ਜੀ ਇਹ। ਤੇ ਤਾਂ ਹੀ ਵਾਤਾਵਰਨ ਬਚੂਗਾ, ਨਹੀਂ ਤਾਂ ਬਹੁਤ ਬੁਰੀ ਹਾਲਤ ਹੋ ਜਾਣੀ ਆਪਣੇ।
ਕਣਕ ਦੇ ਝਾੜ ਤੇ ਕੋਈ ਫਰਕ ਨਹੀਂ ਪੈਂਦਾ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਪੈਂਦਾ ਹੈਗਾ।
ਕੁਝ ਲੋਕ ਕਹਿ ਦਿੰਦੇ ਆ ਵੀ ਚੂਹਾ ਵਗੈਰਾ ਪੈ ਜਾਂਦਾ ਜਾਂ ਹੋਰ ਅਲਾਮਤਾਂ ਨੇ ਜਿਹੜੀਆਂ ਉਹ ਚਿੰਬੜ ਜਾਂਦੀਆਂ।
ਨਹੀਂ, ਇਹ ਤਾਂ ਕੋਈ ਦੇਖਿਆ ਨਹੀਂ ਸੀ। ਮੈਂਨੇ ਆਪਣਾ ਇਕੱਠੇ ਹੋ ਕਰਦੇ ਮੈਂ ਤੇ ਸ਼ੇਰ ਸਿੰਘ, ਪਰ ਬਹੁਤ ਘੱਟ ਇਹੋ ਜਿਹੀ ਗੱਲ ਆ। ਪਰ ਫਿਰ ਵਾਤਾਵਰਨ ਬਹੁਤ ਜ਼ਰੂਰੀ ਆ ਆਪਣਾ।
ਹਾਂ, ਵਾਤਾਵਰਨ ਬਿਨਾਂ ਤਾਂ ਗੱਡੀ ਚੱਲਦੀ ਨਹੀਂ।
ਵਾਤਾਵਰਨ ਬਹੁਤ ਜ਼ਰੂਰੀ ਆ ਜੀ, ਸਾਰੇ ਗੱਲਾਂ ਬਾਕੀ
ਜਿਹੜੀ ਗੱਲ ਥੱਲੇ ਨੇ। ਚੂਹਿਆਂ ਵਾਲੀ ਕੀਤੀ ਆ, ਉਹਦੀਆਂ ਹੋਰ ਵੀ ਸਹੂਲਤਾਂ ਬਹੁਤ ਨੇ ਚੂਹਿਆਂ ਦੀ ਰੁਕਾਵਟ ਵਾਸਤੇ। ਤੇ ਹੋਰ ਸਪਰੇਹਾਂ ਇਹੋ ਜਿਹੀਆਂ ਨੇ ਜਿਹਦੇ ਨਾਲ ਕੋਈ ਇਹੋ ਜਿਹਾ ਨੁਕਸਾਨ ਨਹੀਂ ਹੁੰਦਾ।
ਯਾਨੀ ਕੁੱਲ ਮਿਲਾ ਕੇ ਤੁਸੀਂ ਸੰਤੁਸ਼ਟ ਹੋ?
ਕੁੱਲ ਮਿਲਾ ਕੇ ਇਹਦੇ ਨਾਲ ਸੰਤੁਸ਼ਟ ਹਾਂ।
ਜੀ, ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ।
ਸੋ ਇਹ ਸਨ ਜਥੇਦਾਰ ਸ਼ੇਰ ਸਿੰਘ ਭੋਗੀਵਾਲ ਤੇ ਚੇਅਰਮੈਨ ਗੁਰਜੀਤ ਸਿੰਘ ਸਿੱਧੂ ਬਘਰੌਲ, ਜਿਨ੍ਹਾਂ ਵੱਲੋਂ ਆਖਿਆ ਕਿ ਉਹ ਬਿਲਕੁਲ ਸੰਤੁਸ਼ਟ ਨੇ। ਸੋ ਮੈਂ ਥੋੜ੍ਹਾ ਦਿਖਾ ਵੀ ਦਿਆਂ ਵੀ ਉਹ ਜਿਹੜੇ ਪਹੀ ਦੇ ਪਰਲੇ ਬੰਨੇ ਖੇਤ ਨੇ, ਉਹ ਬਿਲਕੁਲ ਉਹਨਾਂ ਦੇ ਵਿੱਚ ਜਿਹੜੀ ਬੀਜੀ ਹੋਈ ਕਣਕ ਹੈ, ਜ਼ੀਰੋ ਡਰਿਲ ਦੇ ਨਾਲ ਉਹ ਹਰੀ ਹੋ ਚੁੱਕੀ ਹੈ। ਸੋ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸੁਆਦੀ। ਹੋ ਸਕਦਾ ਕੁਝ ਕਿਸਾਨਾਂ ਨੂੰ ਇਸ ਤਰ੍ਹਾਂ ਜਿਹੜੀ ਕਣਕ ਦੀ ਬਿਜਾਈ ਹੈ ਉਹ ਪਸੰਦ ਨਾ ਹੋਵੇ, ਪਰ ਕਾਫੀ ਕਿਸਾਨ ਨੇ ਜਿਹੜੇ ਵਾਤਾਵਰਨ ਨੂੰ ਬਚਾਉਣ ਦੇ ਲਈ ਪਹਿਲ ਕਰਦਿਆਂ ਇਹਨਾਂ ਨਵੀਂ ਖੇਤੀ ਮਸ਼ੀਨਰੀਆਂ ਦੇ ਨਾਲ ਆਪਣੇ ਖੇਤਾਂ ਅੰਦਰ ਕਣਕ ਦੀ ਬਿਜਾਈ ਹੈ ਜਿਹੜੀ ਉਹ ਕਰਦੇ ਨੇ। ਚੰਗਾ ਹੋਵੇ ਜੇਕਰ ਸਾਰਾ ਕਿਸਾਨ ਵਰਗ ਬਾਹਲਾ ਨਹੀਂ, ਥੋੜ੍ਹੇ ਤੋਂ ਥੋੜ੍ਹਾ ਆਪਣੇ ਖੇਤਾਂ ਦੇ ਅੰਦਰ ਹੈ ਜਿਹੜੀ ਉਹ ਘੱਟ ਤੋਂ ਘੱਟ ਕਿੱਲਾ 2 ਕਿੱਲੇ ਕਣਕ ਦੀ ਬਿਜਾਈ ਇਹਨਾਂ ਔਜ਼ਾਰਾਂ ਦੇ ਨਾਲ ਕੀਤੀ ਜਾਵੇ। ਮਲੇਰਕੋਟਲਾ ਤੋਂ ਮਨਜਿੰਦਰ ਸਿੰਘ ਸਰੌਦ।